ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਇਸ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸਾਡੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੁਰਬ ਤੇ ਨਰਿੰਦਰ ਮੋਦੀ ਜੀ ਡੇਰਾ ਸੱਚਖੰਡ ਬੱਲਾਂ ਵਿਖੇ ਆਏ ਤੇ ਸਾਡੇ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਤੇ ਉਹਨਾਂ ਨੇ ਪੈਰੀਂ ਹੱਥ ਲਾਇਆ। ਤੁਹਾਨੂੰ ਪਤਾ ਹੀ ਆ ਬਈ ਇਹ ਸਦੀਆਂ ਤੋਂ ਚੱਲਦੇ ਆ, ਜਦੋਂ 52 ਰਾਜੇ ਰਾਣਿਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਣ ਕੇ ਸੀਸ ਝੁਕਾਇਆ ਤੇ ਉਹਨਾਂ ਨੂੰ ਆਪਣੀ ਪ੍ਰੇਰਣਾ ਦੇ ਕੇ ਤਾਂ ਸੇਵਕ ਬਣਾਇਆ। ਤੇ ਇਸ ਮੌਕੇ ਤੇ ਇੱਕ ਬਹੁਤ ਮੰਦਭਾਗੀ ਗੱਲ ਕੀਤੀ ਆ ਜਲੰਧਰ ਏਰੀਏ ਦੀ ਇੱਕ ਬੀਬੀ ਆ, ਉਹਨੇ ਸਾਡੇ ਧਰਮ ਗੁਰੂ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਬਹੁਤ ਮੰਦਭਾਗੇ ਸ਼ਬਦ ਬੋਲੇ ਆ, ਜਿਹੜੇ ਕਿ ਅਸੀਂ ਪੂਰਾ ਸਮਾਜ ਸਾਡਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਇਸ ਬੀਬੀ ਜਿਹੜੀ ਆ, ਇਹ ਇੱਕ ਦਲਾਲ ਵਾ। ਜਿਹੜੀਆਂ ਅਸਲ ਘਰਾਣੇ ਦੀਆਂ ਜਨਾਨੀਆਂ ਹੁੰਦੀਆਂ ਆ ਨਾ, ਉਹ ਕਦੇ ਵੀ ਗਲਤ ਗੱਲਾਂ ਨਹੀਂ ਕਰਦੀਆਂ ਤੇ ਨਾ ਕਦੇ ਮਹਾਂਪੁਰਸ਼ਾਂ ਨੂੰ ਗਲਤ ਬੋਲਦੀਆਂ ਆ। ਇਹ ਪੈਸੇ ਲੈ ਕੇ ਇਹ ਕੰਮ ਕੀਤੇ ਆ, ਉਹ ਕਰਾਉਂਦੀ ਆ। ਇਹ ਇੱਕ ਸਧਾਰਨ ਜਿਹੜੀ ਜਿਹਨੂੰ ਕਹਿੰਦੇ ਆ ਨਾ ਵੀ ਵਧੀਆ ਖਾਨਦਾਨੀ, ਉਹ ਬੀਬੀ ਹੈ ਨਹੀਂ ਇਹ। ਇਹ ਹੈਗੀ ਆ ਪੈਸੇ ਦੀ, ਇਹ ਕੌਲੀ ਚੱਟ ਜਨਾਨੀ ਆ, ਅਸੀਂ ਪੱਤੇ ਚੱਟ ਜਨਾਨੀ ਵੀ ਇਹਨੂੰ ਕਹਿੰਦੇ ਆ। ਫਿਰ ਉਸ ਤੋਂ ਬਾਅਦ ਸਾਡੇ ਇਸ ਬਾਰਸੀਲੋਨਾ ਸਪੇਨ ਦੇ ਵਿੱਚ ਸਾਡੇ ਗੁਰੂ ਘਰ ਦੇ ਚੇਅਰਮੈਨ ਸਾਹਿਬ ਸ਼੍ਰੀ ਭੋਲਾ ਰਾਮ ਹੀਰ ਜੀ ਨੇ ਇੱਕ ਵੀਡੀਓ ਪਾਈ, ਉਹਦੇ ਤੇ ਚਲੋ ਕਾਫੀ ਬੰਦਿਆਂ ਨੇ ਕੀਤਾ। ਅਸੀਂ ਉਸ ਵੀਡੀਓ ਦੇ ਪੂਰੇ ਸਮਰਪਿਤ ਆ, ਅਸੀਂ ਇਸ ਨੂੰ ਮਾਫੀ ਕੋਈ ਨਹੀਂ ਹੋ। ਔਰ ਜਿਹੜੇ ਬੰਦੇ ਇਹਦੇ ਦਲਾਲ ਵਾ ਇਸ ਜਨਾਨੀ ਦੇ, ਹੋ ਸਕੇ ਭਾਵੇਂ ਸਾਡੇ ਸਮਾਜ ਦੇ ਹੋਣ ਜਾਂ ਕੋਈ ਵੀ, ਅਸੀਂ ਉਹਨਾਂ ਨੂੰ ਵੀ ਮੂੰਹ ਤੋੜ ਕੇ ਜਵਾਬ ਦਿੰਦੇ ਆ ਵੀ ਹੁਣ ਮਾਫੀਆਂ ਨਹੀਂ। ਜਿਹੜਾ ਕੋਈ ਸਾਨੂੰ ਮੋਦੀ ਬਾਰੇ ਜਾਂ ਕੋਈ ਹੋਰ ਪੋਲੀਟੀਕਲ ਲੀਡਰ ਜਿੰਨੇ ਵੀ ਆ ਡੇਰੇ ਦੇ ਵਿੱਚ ਜਾਂਦੇ ਆ, ਉਹ ਸਾਰੇ ਨਤਮਸਤਕ ਹੁੰਦੇ ਆ, ਜਾਂਦੇ ਆ, ਉਹ ਨਹੀਂ ਕਿਸੇ ਨੂੰ ਅਸੀਂ ਰੋਕ ਨਹੀਂ ਸਕਦੇ, ਕੋਈ ਨਹੀਂ ਕਹਿ ਸਕਦੇ।
ਤੇ ਜਿਹੜਾ ਵੀ ਕੋਈ ਏਦਾਂ ਦਾ ਮੰਦ ਸ਼ਬਦ ਬੋਲੂਗੇ, ਅਸੀਂ ਉਹਦੇ ਹੁਣ ਅਸੀਂ ਜੀਭ ਕੱਟਾਂਗੇ, ਜੀਭ ਕੱਟਾਂਗੇ। ਕਿਉਂਕਿ ਜੇ ਕਹਿੰਦੇ ਹੁੰਦੇ ਵੀ ਚਮਾਰ ਹੈ ਨਾ, ਚਮੜਾ ਰੰਬੀਆਂ ਨਾਲ ਲਾਹੁਣ ਜਾਣਦੇ ਆ, ਫਿਰ ਜੁੱਤੀ ਬਣਾਉਣ ਵੀ ਜਾਣਦੇ ਆ ਤੇ ਜੁੱਤੀ ਵਾਹੁਣ ਵੀ ਜਾਣਦੇ ਆ। ਅਸੀਂ ਇਹ ਦਲਾਲ ਜਿਹੜੀ ਜਨਾਨੀ ਹੈ ਨਾ, ਇਹ ਕੋਈ ਏਦਾਂ ਦੀ ਜਨਾਨੀ ਸਾਰੇ ਅਸੀਂ ਹੁਣ ਮੈਂ ਬਾਹਲੇ ਸ਼ਬਦ ਨਹੀਂ ਇਹਦੇ ਬੋਲ ਸਕਦਾ ਜਿੱਦਾਂ ਦੇ ਇਸ ਜਨਾਨੀ ਦੇ ਲੱਛਣ ਵਾ। ਤੇ ਇਹਦੇ ਹਮਾਇਤ ਦੇ ਵਿੱਚ ਬਹੁਤ ਬੰਦੇ ਕਮੈਂਟ ਕਰਦੇ ਆ, ਕਦੇ ਏਦਾਂ ਤੇ ਕਦੇ ਏਦਾਂ। ਇਹ ਅਸੀਂ ਇਹ ਤੋਂ ਬਰਦਾਸ਼ਤ ਨਹੀਂ ਕਰ ਸਕਦੇ। ਮੈਂ ਕਮਲਜੀਤ ਸਰੋਆ, ਸਪੇਨ, ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਦੇ ਪ੍ਰਧਾਨ ਹੋਣ ਦੇ ਕਰਕੇ ਮੈਂ ਇਹ ਵੀਡੀਓ ਪਾ ਰਿਹਾ ਹਾਂ ਆਪਣੇ ਵੱਲੋਂ। ਅਸੀਂ ਇੱਥੇ ਦੀ ਪੂਰੀ ਸਾਡੀ ਟੀਮ ਇਸ ਜਿਹੜੀ ਕੱਲ੍ਹ ਸਾਡੇ ਚੇਅਰਮੈਨ ਸਾਹਿਬ ਨੇ ਵੀਡੀਓ ਪਾਈ ਆ, ਅਸੀਂ ਉਹਦੇ ਪੂਰੇ ਸਮਰਥਨ ਆ। ਤੇ ਜਿਹੜਾ ਬੰਦਾ ਕੋਈ ਗਲਤ ਸ਼ਬਦਾਵਲੀ ਸਾਡੇ ਸਮਾਜ ਦੇ ਧਰਮ ਗੁਰੂ ਨੂੰ ਕੋਈ ਗਲਤ ਬੋਲੂਗਾ, ਅਸੀਂ ਉਹਨੂੰ ਮਾਫ ਨਹੀਂ ਕਰਾਂਗੇ। ਮਾਫੀਆਂ ਦੇ ਦੇ ਕੇ ਬਹੁਤ ਲੰਘ ਗਏ, ਹੁਣ ਨਹੀਂ ਮਾਫੀ ਦੇ ਸਕਦੇ ਅਸੀਂ। ਔਰ ਇੰਨੇ ਦੇ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਕੋਈ ਵੀ ਸਾਡੇ ਸਮਾਜ ਦੇ ਵਿੱਚ ਕੋਈ ਬੰਦਾ ਗਲਤ ਕਰਦਾ ਤੇ ਉਹਨੂੰ ਬਰਦਾਸ਼ਤ ਨਹੀਂ ਕਰਨਾ। ਔਰ ਇਸੇ ਦੇ ਨਾਲ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਗੁਰਦੇਵ।
ਧੰਨ ਗੁਰਦੇਵ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।